ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਇਨਫੋਰਮੇਸ਼ਨ Punjab Police Constable ਦੋ ਹਜ਼ਾਰ ਚੌਵੀ ਦੇ ਬੱਚੇ ਤੇ ਦੋ ਹਜ਼ਾਰ ਪੱਚੀ ਦੇ ਬੱਚੇ, ਹੁਣ ਚੌਵੀ ਦੇ ਬੱਚੇ ਜਿਨ੍ਹਾਂ ਦਾ ਮਤਲਬ ਕਿ ਜੁਆਇਨਿੰਗ ਹੋਣੀ ਹੈ, ਜਿਨ੍ਹਾਂ ਦਾ ਸਾਰਾ ਪ੍ਰੋਸੈਸ ਕੰਪਲੀਟ ਹੋਇਆ ਪਿਆ। ਕੁਛ ਜਿਹੜਾ ਹੈਗਾ ਦਿਨਾਂ ਦੇ ਵਿੱਚ ਇਹ ਮੁੱਦਾ ਉੱਠ ਰਿਹਾ ਸੀ ਕਿ ਜਿਹੜੀ Punjab Police Constable ਦੋ ਹਜ਼ਾਰ ਚੌਵੀ ਦੀ ਭਰਤੀ ਹੈ ਉਹ ਕਦੋਂ ਤੱਕ ਕੰਪਲੀਟ ਹੋਣੀ ਹੈ, ਉਹਦਾ ਕੀ ਅਫੀਸ਼ੀਅਲ ਪ੍ਰੋਸੈਸ ਚੱਲ ਰਿਹਾ, ਜਾਂ ਪੰਜਾਬ ਗਵਰਨਮੈਂਟ ਜਾਣ ਬੁੱਝ ਕੇ ਇਸ ਚੀਜ਼ ਨੂੰ ਲੇਟ ਕਰ ਰਹੀ ਹੈ ਤਾਂ ਜੋ ਇਲੈਕਸ਼ਨਾਂ ਦੇ ਕੋਲ ਆ ਕੇ ਜੁਆਇਨਿੰਗ ਦੇ ਸਕੇ। ਪਰ ਇਸ ਤਰੀਕੇ ਦਾ ਜਿਹੜਾ ਮਤਲਬ ਕਿ ਇਹ ਕੁਛ ਮਤਲਬ ਕਿ ਤੁਸੀਂ ਵੀਡੀਓਜ਼ ਦੇਖੀਆਂ ਸੀਗੀਆਂ ਅਤੇ ਉਹਨਾਂ ਨੂੰ ਮਤਲਬ ਕਿ ਕੋਈ ਮਤਲਬ ਕਿ ਅਫੀਸ਼ੀਅਲ ਜਾਣਕਾਰੀ ਨਹੀਂ ਸੀ, ਪਰ ਉਹਨਾਂ ਨੇ ਇਸ ਚੀਜ਼ ਬਾਰੇ ਵੀਡੀਓਜ਼ ਬਣਾਈਆਂ ਕਿ ਜਿਹੜਾ ਪੰਜਾਬ ਪੁਲਿਸ ਇਸ ਚੀਜ਼ ਨੂੰ ਲੇਟ ਕਰ ਰਹੀ ਆ। ਇਹ ਅਸਲ ਵਿੱਚ ਜਿਹੜੀ ਕਹਾਣੀ ਹੈ, ਜਿਹੜਾ ਪ੍ਰੋਸੈਸ ਚੱਲ ਰਿਹਾ, ਉਹਦੇ ਬਾਰੇ ਅੱਜ ਤੁਹਾਨੂੰ ਜਿਹੜਾ ਹੈਗਾ ਚਾਨਣਾ ਪਾਵਾਂਗੇ। ਅਤੇ ਜਿਹੜਾ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਦਾ ਨੈਕਸਟ ਪ੍ਰੋਸੈਸ ਹੁਣ ਕਦੋਂ ਤੇ ਕੀ ਹੋਣ ਵਾਲਾ, ਅੱਜ ਦੀ ਵੀਡੀਓ ਵਿੱਚ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਗੱਲਬਾਤ ਕਰਨੀ ਆ। ਅਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਉਹਨਾਂ ਸਾਰਿਆਂ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਬੱਚੇ ਤੁਹਾਡੇ ਨਾਲ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਨੇ। ਅਤੇ ਹੁਣ ਜਿਹੜੀ ਸਭ ਤੋਂ ਪਹਿਲਾਂ ਆਪਾਂ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦੀ ਗੱਲਬਾਤ ਕਰਦੇ ਹਾਂ, ਫਿਰ ਆਪਾਂ ਦੇਖਾਂਗੇ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦਾ ਨੈਕਸਟ ਪ੍ਰੋਸੈਸ। ਅਤੇ ਹੁਣ ਜਿਹੜੇ ਬੱਚੇ ਗੱਲ ਕਰ ਰਹੇ ਸੀਗੇ ਦੋ ਹਜ਼ਾਰ ਚੌਵੀ ਦੇ ਕੈਂਡੀਡੇਟ ਨੇਗੇ, ਜਿਹੜੇ ਬੱਚਿਆਂ ਦਾ ਐਗਜ਼ਾਮ ਹੋਇਆ, ਫਿਰ ਇਸ ਤੋਂ ਬਾਅਦ ਤੁਹਾਡਾ ਫਿਜ਼ੀਕਲ ਹੋਇਆ। ਫਿਜ਼ੀਕਲ ਵੀ ਦੇਖੋ ਮਤਲਬ ਕਿ ਦਸੰਬਰ ਦਸੰਬਰ ਦਾ ਸ਼ਾਇਦ ਹੋਇਆ ਹੋਇਆ, ਠੀਕ ਹੈ, ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਫਿਜ਼ੀਕਲ ਹੋ ਗਿਆ ਸੀਗਾ ਅਤੇ ਜੁਲਾਈ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਐਗਜ਼ਾਮ ਹੋ ਗਿਆ ਸੀਗਾ। ਅਤੇ ਇਸ ਤੋਂ ਬਾਅਦ ਤੁਹਾਡਾ ਆਇਆ ਡਾਕੂਮੈਂਟ ਵੈਰੀਫਿਕੇਸ਼ਨ ਦਾ ਪ੍ਰੋਸੈਸ, ਉਹ ਹੋ ਗਿਆ ਸੀ ਫਰਵਰੀ ਦੇ ਵਿੱਚ। ਹਾਂ, ਫਰਵਰੀ ਦੇ ਵਿੱਚ ਜਿਹੜਾ ਹੈਗਾ ਡਾਕੂਮੈਂਟ ਵੈਰੀਫਿਕੇਸ਼ਨ ਦਾ ਪ੍ਰੋਸੈਸ ਹੋਇਆ ਸੀਗਾ। ਅਤੇ ਫਿਰ ਤੁਹਾਡਾ ਜਾ ਕੇ ਮਈ ਮੂਈ ਦੇ ਵਿੱਚ ਜਿਹੜਾ ਫਾਈਨਲ ਰਿਜ਼ਲਟ ਆਇਆ, ਠੀਕ ਆ, ਮਈ ਦੇ ਵਿੱਚ ਸ਼ਾਇਦ ਅਠਾਈ ਮਈ ਨੂੰ, ਪਤਾ ਨਹੀਂ ਅੱਠ ਮਈ ਨੂੰ ਤੁਹਾਡਾ ਰਿਜ਼ਲਟ ਆਇਆ ਸੀਗਾ। ਜਿਹੜਾ ਰਿਜ਼ਲਟ ਆਉਣ 'ਚ ਵੀ ਦੇਰੀ ਹੋ ਗਈ ਸੀ ਕਿਉਂਕਿ ਕੁਛ ਰਿਜ਼ਲਟ ਦੇ ਵਿੱਚ ਖਰਾਬੀ ਹੋਣ ਕਰਕੇ ਅਤੇ ਧਰਨਾ ਧੁਰਨਾ ਲਾਇਆ, ਤਾਂ ਕਰਕੇ ਜਿਹੜਾ ਹੈਗਾ ਬੱਚਿਆਂ ਦਾ ਰਿਜ਼ਲਟ ਆਇਆ ਸੀਗਾ। ਪਰ ਇਹਨਾਂ ਚੀਜ਼ਾਂ ਨੂੰ ਆਪਾਂ ਹੁਣ ਇੱਕ ਸਾਈਡ ਰੱਖ ਦਈਏ, ਕਿਉਂਕਿ ਜਿਹੜਾ ਮੈਡੀਕਲ ਤੋਂ ਲੈ ਕੇ ਆਪਾਂ ਕਹਿ ਸਕਦੇ ਹਾਂ ਵੀ ਐਗਜ਼ਾਮ ਤੋਂ ਲੈ ਕੇ ਤੁਹਾਡਾ ਮੈਡੀਕਲ ਦਾ ਪ੍ਰੋਸੈਸ ਸਾਰਾ ਕੰਪਲੀਟ ਹੋਇਆ ਪਿਆ, ਪਰ ਜਿਹੜੀ ਤੁਹਾਡੀ ਜੁਆਇਨਿੰਗ ਆ ਉਹ ਕਿਉਂ ਲੇਟ ਹੋ ਰਹੀ ਆ? ਜੁਆਇਨਿੰਗ ਦਾ ਮੇਨ ਆਪਾਂ ਕਹਿ ਸਕਦੇ ਹਾਂ ਮੇਨ ਕਾਰਨ ਕੀ ਆ? ਹੁਣ ਇੱਕ ਦੋ ਜਿਹੜਾ ਆਪਾਂ YouTube 'ਤੇ ਵੀਡੀਓਜ਼ ਦੇਖੀਆਂ ਸੀਗੀਆਂ ਅਤੇ ਉਹ ਰੀਜ਼ਨ ਦੱਸ ਰਹੇ ਸੀ ਕਿ ਹਾਂ ਪੰਜਾਬ ਸਰਕਾਰ ਲੇਟ ਕਰ ਰਹੀ ਹੈ, ਕਿਉਂ ਕਰ ਰਹੀ ਆ, ਜਾਂ ਕੋਈ ਇਹਦੇ ਪਿੱਛੇ ਮਤਲਬ ਕਿ ਪੋਲੀਟੀਕਲ ਰੀਜ਼ਨ ਆ, ਠੀਕ ਆ। ਇਸ ਚੀਜ਼ ਦਾ ਮਤਲਬ ਕਿ ਕੋਈ ਇਸ਼ੂ ਨਹੀਂ ਹੈਗਾ, ਇਸ ਚੀਜ਼ ਨਾਲ ਕੋਈ ਆਪਾਂ ਰਿਲੇਸ਼ਨ ਨਹੀਂ ਹੈਗਾ, ਠੀਕ ਹੈ, ਜੁਆਇਨਿੰਗ ਦਾ। ਇਹਦਾ ਜੁਆਇਨਿੰਗ ਦਾ ਮੇਨ ਕਾਰਨ ਕੀ ਆ? ਦੇਖੋ, ਜਦੋਂ ਤੁਹਾਡਾ ਰਿਜ਼ਲਟ ਰਿਵਾਈਜ਼ ਹੋਇਆ ਸੀਗਾ, ਰਿਜ਼ਲਟ ਮਤਲਬ ਕਿ ਆ ਪਿੱਛੇ ਜਿਹੇ ਰਿਵਾਈਜ਼ ਹੋਇਆ ਸੀ, ਠੀਕ ਹੈ, ਆਪਾਂ ਕਹਿ ਸਕਦੇ ਹਾਂ ਅਗਸਤ ਤੋਂ ਪਹਿਲਾਂ ਰਿਜ਼ਲਟ ਰਿਵਾਈਜ਼ ਹੋਇਆ ਤੁਹਾਡਾ। ਰਿਜ਼ਲਟ ਰਿਵਾਈਜ਼ ਹੋਣ ਤੋਂ ਬਾਅਦ ਉਹਦੇ ਵਿੱਚ ਕੀ ਇਸ਼ੂ ਆਏ, ਕੀ ਜਿਹੜਾ ਹੈਗਾ ਰਿਜ਼ਲਟ ਦੇ ਵਿੱਚ ਮਤਲਬ ਕਿ ਚੇਂਜਸ ਆਏ ਅਤੇ ਜਿਸ ਕਰਕੇ ਜੁਆਇਨਿੰਗ ਲੇਟ ਹੋਈ ਹੋਈ ਆ। ਜਿਹੜੀਆਂ ਡਬਲਿਊ ਪੀ ਬੀ ਕੋਟੇ ਦੀਆਂ ਸੀਟਾਂ ਹੁੰਦੀਆਂ ਨੇ, ਅਗਰ ਤੁਸੀਂ ਕਿਸੇ ਨੇ ਮੈਰਿਟ ਲਿਸਟ ਦੇਖੀ ਹੋਵੇ ਅਤੇ ਮੈਰਿਟ ਲਿਸਟ ਦੇ ਨੀਚੇ ਤੁਸੀਂ ਜਮਾਂ ਲਾਸਟ 'ਤੇ ਇੱਕ ਕੋਟਾ ਚੈੱਕ ਕਰਿਓ, ਉੱਥੇ ਲਿਖਿਆ ਹੁੰਦਾ ਵਾਰਡ ਆਫ ਪੁਲਿਸ ਪਰਸਨਸ, ਠੀਕ ਹੈ। ਇਹ ਉਹ ਕੋਟੇ ਦੇ ਵਿੱਚ ਸੀਟਾਂ ਹੁੰਦੀਆਂ ਨੇ ਜ਼ਿਆਦਾ, ਠੀਕ ਹੈ, ਮਤਲਬ ਇੰਨੀਆਂ ਜ਼ਿਆਦਾ ਵੀ ਨਹੀਂ ਹੁੰਦੀਆਂ ਪਰ ਸੀਟਸ ਹੁੰਦੀਆਂ ਨੇ।
ਪਰ ਜਿਹੜੀਆਂ ਹੈਗੀਆਂ ਮਤਲਬ ਕਿ ਉਹ ਸੀਟਸ ਆਪਾਂ ਕਹਿ ਸਕਦੇ ਹਾਂ ਵੀ ਫਿਲ ਨਹੀਂ ਹੋਈਆਂ ਪਿਛਲੀ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ, ਉਹ ਕਦੇ ਵੀ ਨਹੀਂ ਫਿਲ ਹੁੰਦੀਆਂ ਪੂਰੀਆਂ ਸੀਟਾਂ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਸ ਤਰੀਕੇ ਨਾਲ ਹੋਇਆ ਕਿ ਡਬਲਿਊ ਪੀ ਪੀ ਜਿਹੜਾ ਕੋਟਾ ਗਾ, ਉਸ ਕੋਟੇ ਦੀਆਂ ਸੀਟਾਂ ਫੁੱਲ ਨਹੀਂ ਹੋਈਆਂ, ਮਤਲਬ ਕਿ ਉਹ ਸੀ ਸੀਟਾਂ ਸੀ ਜਿਹੜੀਆਂ ਵੇਕੈਂਟ ਰਹਿ ਗਈਆਂ, ਉਹ ਸੀਟਾਂ ਰਹਿ ਗਈਆਂ ਖਾਲੀ। ਅਤੇ ਜਦੋਂ ਰਿਜ਼ਲਟ ਰਿਵਾਈਜ਼ ਹੋਇਆ, ਕੁਛ ਜਿਹੜੇ ਕੈਂਡੀਡੇਟ ਸੀਗੇ ਉਹ ਬੀ ਸੀ ਕੈਟਾਗਰੀ ਦੇ ਸੀ, ਕੁਛ ਜਨਰਲ ਕੈਟਾਗਰੀ ਦੇ ਸੀ, ਕੁਛ ਐਸ ਸੀ ਕੈਟਾਗਰੀ ਦੇ ਸੀ, ਮਤਲਬ ਕਿ ਹਰੇਕ ਕੈਟਾਗਰੀ ਦੇ ਬੱਚੇ ਜਿਨ੍ਹਾਂ ਨੂੰ ਰਿਜ਼ਲਟ ਰਿਵਾਈਜ਼ ਕਰਾ ਕੇ ਜਿਨ੍ਹਾਂ ਬੱਚਿਆਂ ਦੇ ਨੰਬਰ ਮਤਲਬ ਕਿ ਆਪਾਂ ਕਹਿ ਸਕਦੇ ਜ਼ਿਆਦਾ ਸੀਗੇ, ਠੀਕ ਹੈ, ਮਤਲਬ ਕਿ ਮੈਰਿਟ ਲਿਸਟ ਦੇ ਕੋਲ ਹੈਗੇ ਸੀਗੇ, ਉਹਨਾਂ ਨੂੰ ਡਬਲਿਊ ਪੀ ਪੀ ਦੇ ਵਿੱਚ ਸੀਟਾਂ ਦਿੱਤੀਆਂ ਗਈਆਂ, ਉਹਨਾਂ ਨੂੰ ਡਬਲਿਊ ਪੀ ਪੀ ਦੇ ਕੋਟੇ ਦੇ ਵਿੱਚ ਸੀਟਾਂ ਦਿੱਤੀਆਂ ਗਈਆਂ। ਅਤੇ ਜਦੋਂ ਉਹਨਾਂ ਨੂੰ ਡਬਲਿਊ ਪੀ ਪੀ ਦੇ ਵਿੱਚ ਸੀਟਾਂ ਮਿਲੀਆਂ ਤਾਂ ਉਹ ਬੱਚਿਆਂ ਦਾ ਫਿਰ ਇਹ ਤੋਂ ਬਾਅਦ ਉਹ ਸਾਰਾ ਰਿਜ਼ਲਟ ਕੰਬਾਈਨ ਹੋ ਗਿਆ, ਠੀਕ ਹੈ। ਜਿਹੜੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਨ੍ਹਾਂ ਦਾ ਪਹਿਲਾ ਰਿਜ਼ਲਟ ਆਇਆ ਸੀ ਮਈ ਦੇ ਵਿੱਚ, ਉਹਨਾਂ ਨਾਲ ਹੀ ਉਹਨਾਂ ਦਾ ਜਿਹੜਾ ਹੈਗਾ ਰਿਜ਼ਲਟ ਰਿਵਾਈਜ਼ ਕਰਤਾ। ਰਿਜ਼ਲਟ ਜਦੋਂ ਰਿਵਾਈਜ਼ ਕਰਿਆ ਗਿਆ ਤਾਂ ਇਹ ਬੱਚਿਆਂ ਨੂੰ ਡਬਲਿਊ ਪੀ ਪੀ ਦੇ ਵਿੱਚ ਸੀਟਾਂ ਐਡ ਕਰੀਆਂ ਗਈਆਂ ਅਤੇ ਡਬਲਿਊ ਪੀ ਪੀ ਦਾ ਇਹਨਾਂ ਨੂੰ ਕੋਟਾ ਦੇ ਦਿੱਤਾ। ਫਿਰ ਜਦੋਂ ਨੈਕਸਟ ਪ੍ਰੋਸੈਸ ਚੱਲਿਆ, ਉਹ ਹੋਣਾ ਸੀ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਦਾ। ਉਹ ਦੇਖੋ ਤੁਹਾਡੇ ਡਿਸਟ੍ਰਿਕਟ ਅਲੋਟ ਹੋ ਗਏ, ਠੀਕ ਹੈ, ਅਤੇ ਡਿਸਟ੍ਰਿਕਟ ਅਲੋਟ ਹੋਣ ਤੋਂ ਬਾਅਦ ਅਤੇ ਕੋਈ ਜਿਹੜੇ ਆਰਮਡ ਵਾਲੇ ਬੱਚੇ ਸੀ ਉਹਨਾਂ ਨੂੰ ਬਟਾਲੀਅਨਸ ਅਲੋਟ ਹੋ ਗਈਆਂ, ਅਤੇ ਬਟਾਲੀਅਨਸ ਜਦੋਂ ਅਲੋਟ ਹੋਈਆਂ ਤਾਂ ਉੱਥੇ ਜਾ ਕੇ ਤੁਸੀਂ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਕਰਾਉਣੀ ਸੀ ਤੁਹਾਡੇ ਡਿਸਟ੍ਰਿਕਟ ਦੇ ਬਟਾਲੀਅਨ ਦੇ ਵਿੱਚ। ਪਰ ਜਦੋਂ ਉਹ ਬਟਾਲੀਅਨ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਉਹ ਬੱਚੇ ਜਿਹੜੇ ਹੈਗੇ ਸੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੈਸੇ ਤਾਂ ਜਿਹੜੇ ਸਾਰੇ ਨੋਰਮਲੀ ਬੱਚੇ ਸੀ ਉਹ ਸਾਰੇ ਬਟਾਲੀਅਨ ਦੇ ਵਿੱਚ ਗਏ, ਕਿਉਂਕਿ ਉਹ ਜਿਹੜੇ ਇਹ ਬੱਚੇ ਕੈਟਾਗਰੀ ਵਾਲੇ ਚੱਕੇ ਸੀ ਕਿਸੇ ਵੀ ਕੈਟਾਗਰੀ ਤੋਂ, ਜਦੋਂ ਰਿਜ਼ਲਟ ਰਿਵਾਈਜ਼ ਹੋਇਆ ਤਾਂ ਇਹ ਉਹ ਬੱਚੇ ਚੱਕੇ ਸੀ ਜਿਨ੍ਹਾਂ ਦੇ ਨੰਬਰ ਬਿਲਕੁਲ ਮਤਲਬ ਕਿ ਮੈਰਿਟ ਲਿਸਟ ਦੇ ਕੋਲ ਸੀ। ਸਮਝੋ ਕਿਸੇ ਕੈਟਾਗਰੀ ਦੀ ਮੈਰਿਟ ਗਈ ਸੀ ਸਤੱਤਰ, ਅਤੇ ਜਿਹੜੇ ਬੱਚੇ ਦੇ ਮਤਲਬ ਕਿ ਛਿਹੱਤਰ ਪੁਆਇੰਟ ਨੌ ਨੰਬਰ ਸੀਗੇ ਉਸ ਬੱਚੇ ਨੂੰ ਚੱਕਿਆ ਗਿਆ, ਮਤਲਬ ਕਿ ਫਿਰ ਸਾਰੇ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਆਰਮਡ ਦੇ ਵਿੱਚ ਆ ਗਏ ਸੀ, ਠੀਕ ਹੈ, ਇਹ ਸਾਰੇ। ਤਾਂ ਜਦੋਂ ਇਹ ਆਰਮਡ ਦੇ ਵਿੱਚ ਇਹਨਾਂ ਨੂੰ ਸ਼ਿਫਟ ਕੀਤਾ ਗਿਆ ਤਾਂ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੋਈ, ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਜਿਹੜੇ ਉੱਥੋਂ ਦੇ ਮੁਲਾਜ਼ਮ ਸੀਗੇ, ਠੀਕ ਹੈ, ਆਪਾਂ ਕਹਿ ਸਕਦੇ ਹਾਂ ਬਟਾਲੀਅਨ ਦੇ ਵਿੱਚ ਜਿਹੜੇ ਮੁਲਾਜ਼ਮ ਹੁੰਦੇ ਨੇ ਜਾਂ ਉੱਥੋਂ ਕਾਗਜ਼ ਪੱਤਰ ਜਿਹਨੇ ਡਾਕੂਮੈਂਟ ਚੈੱਕਸ ਕਰਨੇ ਹੁੰਦੇ, ਠੀਕ ਹੈ, ਚੈੱਕ ਕਰਨੇ ਹੁੰਦੇ ਆ, ਕਈ ਵਾਰ ਚਲੋ ਉਹਨਾਂ ਦੇ ਧਿਆਨ 'ਚ ਨਹੀਂ ਰਹਿੰਦੀ ਗੱਲਬਾਤ ਜਾਂ ਉਹਨਾਂ ਕੋਲ ਲਿਸਟਾਂ ਵੀ ਅਪਡੇਟਡ ਨਹੀਂ ਰਹਿੰਦੀਆਂ, ਨਹੀਂ ਅਪਡੇਟਡ ਲਿਸਟਾਂ ਆਉਂਦੀਆਂ, ਤਾਂ ਉਹਨਾਂ ਬੱਚਿਆਂ ਮਤਲਬ ਕਿ ਉੱਥੇ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਸਮੇਂ ਉਹਨਾਂ ਤੋਂ ਡਬਲਿਊ ਪੀ ਪੀ ਦੇ ਸਰਟੀਫਿਕੇਟ ਮੰਗੇ ਗਏ। ਤਾਂ ਉੱਥੋਂ ਜਿਹੜੇ ਮੁਲਾਜ਼ਮ ਬੈਠੇ ਸੀ ਉਹਨਾਂ ਨੂੰ ਹੁਣ ਨਹੀਂ ਪਤਾ ਸੀ ਕਿ ਇਹ ਜਿਹੜਾ ਇਸ ਤਰੀਕੇ ਨਾਲ ਇਹ ਹੋਰ B C category, general category, S C category ਦੇ ਬੱਚਿਆਂ ਨੂੰ ਡਬਲਿਊ ਪੀ ਪੀ ਦੇ ਕੋਟੇ ਵਿੱਚ ਇਸ ਤਰੀਕੇ ਨਾਲ ਰਿਜ਼ਲਟ ਵਾਈਜ਼ ਹੋ ਕੇ ਸੀਟਸ ਮਿਲੀਆਂ ਹੋਈਆਂ ਨੇ, ਠੀਕ ਹੈ। ਪਰ ਉੱਥੇ ਜਾ ਕੇ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਲੱਗੀ, ਉਹਨਾਂ ਤੋਂ ਡਬਲਿਊ ਪੀ ਪੀ ਦਾ ਸਰਟੀਫਿਕੇਟ ਮੰਗਿਆ ਗਿਆ, ਕਿਉਂਕਿ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਹੈ ਤੁਹਾਡੀ ਉਹ ਉੱਥੇ ਔਨਲਾਈਨ ਤਰੀਕੇ ਨਾਲ ਨਹੀਂ ਹੁੰਦੀ, ਉੱਥੇ ਤੁਹਾਡੇ ਜਿਹੜੇ ਸਬਮਿਟ ਕਰਵਾਏ ਜਾਂਦੇ ਨੇ, ਠੀਕ ਹੈ, ਡਾਕੂਮੈਂਟਸ। ਅਤੇ ਡਾਕੂਮੈਂਟ ਜਦੋਂ ਸਬਮਿਟ ਕਰਵਾਏ ਜਾਂਦੇ ਨੇ ਤਾਂ ਸਬਮਿਟ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਾਂ ਤੁਸੀਂ ਜਿੱਥੋਂ ਵੀ ਆਪਣਾ ਸਟੱਡੀ ਕੰਪਲੀਟ ਕੀਤੀ ਹੋਈ ਆ, ਜਿਹੜੇ ਵੀ ਬੋਰਡ ਦੇ ਅੰਡਰ ਤੁਹਾਡੀ ਦਸਵੀਂ, ਟਵੈਲਥ, ਪਲੱਸ ਟੂ ਆਉਂਦੀ ਆ, ਉੱਥੇ ਇਹਨਾਂ ਨੂੰ ਰੀਚੈਕ ਕਰਨ ਲਈ ਇੱਕ ਭੇਜਿਆ ਜਾਂਦਾ। ਅਤੇ ਜਦੋਂ ਉਹਨਾਂ ਬੱਚਿਆਂ ਤੋਂ ਡਬਲਿਊ ਪੀ ਪੀ ਦੇ ਕੋਟੇ ਵਾਲੇ ਸਰਟੀਫਿਕੇਟ ਮੰਗੇ ਗਏ, ਕਿਉਂਕਿ ਦੇਖੋ ਹਰੇਕ ਕੈਟਾਗਰੀ ਦਾ ਜਿਹੜਾ ਕੋਟਾ ਹੈਗਾ, ਅਗਰ ਤੁਸੀਂ ਕਿਸੇ ਵੀ ਕੋਟੇ 'ਚ ਅਪਲਾਈ ਕਰਿਆ ਤਾਂ ਤੁਹਾਨੂੰ ਸਰਟੀਫਿਕੇਟ ਜ਼ਰੂਰ ਦੇਣਾ ਪਊਗਾ, ਐਕਸੈਪਟ ਜਨਰਲ ਕੈਟਾਗਰੀ, ਠੀਕ ਹੈ।
ਅਤੇ ਜਦੋਂ ਇਹਨਾਂ ਤੋਂ ਡਬਲਿਊ ਪੀ ਪੀ ਦੇ ਸਰਟੀਫਿਕੇਟ ਮੰਗੇ ਗਏ ਤਾਂ ਮੌਕੇ 'ਤੇ ਇਹਨਾਂ ਕੋਲ ਫਿਰ ਡਬਲਿਊ ਪੀ ਪੀ ਦੇ ਸਰਟੀਫਿਕੇਟ ਕਿੱਥੋਂ ਸੀਗੇ? ਇਹਨਾਂ ਬੱਚਿਆਂ ਨੂੰ ਨਹੀਂ ਪਤਾ ਸੀ ਕਿ ਸਾਥੋਂ ਜਿਹੜੇ ਡਬਲਿਊ ਪੀ ਪੀ ਦੇ ਸਰਟੀਫਿਕੇਟ ਵੀ ਮੰਗੇ ਜਾਣਗੇ, ਕਿਉਂਕਿ ਇਹਦਾ ਜਨਰਲ ਕੈਟਾਗਰੀ ਦੇ ਬੱਚੇ ਨੇ, ਇਹ ਤਾਂ ਸੀਟਸ ਵਿਹਲੀਆਂ ਹੋਣ ਕਰਕੇ ਰਿਜ਼ਲਟ 'ਚ ਜਿਹੜੇ ਹੈਗਾ ਮਤਲਬ ਕਿ ਸੀਟਸ ਨੂੰ ਫਿਲ ਕਰਨ ਲਈ ਹੋਰ ਕੈਟਾਗਰੀ ਦੇ ਬੱਚਿਆਂ ਨੂੰ ਇੱਧਰ ਸ਼ਿਫਟ ਕੀਤਾ ਗਿਆ, ਜਿਨ੍ਹਾਂ ਦਾ ਡਬਲਿਊ ਪੀ ਪੀ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਤਾਂ ਫਿਰ ਇਹਨਾਂ ਨੂੰ ਜਿਹੜਾ ਹੈਗਾ ਟਾਈਮ ਦਿੱਤਾ ਗਿਆ, ਠੀਕ ਹੈ, ਕਿ ਉਹ ਮੁਲਾਜ਼ਮਾਂ ਵੱਲੋਂ ਜਿਹੜੇ ਉੱਥੇ ਮਤਲਬ ਕਿ ਰੀਚੈਕ ਕਰ ਰਹੇ ਸੀ ਡਾਕੂਮੈਂਟਸ ਨੂੰ, ਕਿ ਤੁਹਾਡੇ ਜਿਹੜੇ ਇਸ ਨੋਟਸ ਨੂੰ ਵੀ ਸਾਨੂੰ ਇਸ ਚੀਜ਼ ਬਾਰੇ ਨਹੀਂ ਪਤਾ ਸਰ, ਠੀਕ ਹੈ, ਸਾਡੇ ਕੋਲ ਇਸ ਚੀਜ਼ ਦੀ ਕੋਈ ਜਾਣਕਾਰੀ ਨਹੀਂ ਹੈਗੀ ਇਸ ਚੀਜ਼ ਬਾਰੇ। ਜਿਹੜੀ ਵੀ ਅਪਡੇਟ ਹੋਊ, ਅਸੀਂ ਪਹਿਲਾਂ ਹੈੱਡਕੁਆਟਰ ਨੋਟਸ ਲਿਖ ਕੇ ਭੇਜਾਂਗੇ, ਠੀਕ ਹੈ, ਅਤੇ ਹੈੱਡਕੁਆਟਰ ਤੋਂ ਜਦੋਂ ਸਾਨੂੰ ਇਹ ਮਤਲਬ ਕਿ ਨੋਟਸ ਵੈਰੀਫਾਈ ਹੋਊਗਾ ਕਿ ਹਾਂ ਜਿਹੜਾ ਇਹ ਸਾਰਾ ਪ੍ਰੋਸੈਸ ਹੋਇਆ ਰਿਜ਼ਲਟ ਵਾਈਜ਼ ਹੋਣ ਤੋਂ ਬਾਅਦ ਇਹ ਸਹੀ ਆ, ਤਾਂ ਤੁਹਾਡਾ ਜਿਹੜਾ ਨੈਕਸਟ ਪ੍ਰੋਸੈਸ ਹੋਊਗਾ। ਅਤੇ ਹੁਣ ਜਿਹੜਾ ਮੈਡੀਕਲ ਸੀਗਾ, ਮੈਡੀਕਲ ਦੇ ਜਿਹੜਾ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਆਪਾਂ ਅਗਸਤ ਦੇ ਵਿੱਚ, ਅਗਸਤ, ਸਤੰਬਰ, ਸ਼ਾਇਦ ਸਤੰਬਰ ਸਤੰਬਰ ਦੇ ਵਿੱਚ ਮਤਲਬ ਕਿ ਸਟਾਰਟ ਹੋ ਚੁੱਕਿਆ ਸੀ ਮੈਡੀਕਲ, ਠੀਕ ਹੈ। ਅਤੇ ਜਿਹੜਾ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਦਾ ਪ੍ਰੋਸੈਸ ਸੀਗਾ, ਉਹ ਤੁਹਾਡਾ ਅਗਸਤ ਦੇ ਵਿੱਚ ਚੱਲ ਰਿਹਾ ਸੀਗਾ। ਅਗਸਤ ਦੇ ਵਿੱਚ ਡਾਕੂਮੈਂਟ ਵੈਰੀਫਿਕੇਸ਼ਨ ਦਾ ਤੁਹਾਡਾ ਪ੍ਰੋਸੈਸ ਚੱਲਿਆ ਹੋਇਆ ਸੀਗਾ। ਅਤੇ ਕੁਛ ਬੱਚਿਆਂ ਨੂੰ ਮਤਲਬ ਕਿ ਜਿਹੜੇ ਮੇਰੇ ਨਾਲ ਪਰਸਨਲੀ ਲਿੰਕ ਹੈਗੇ ਸੀ, ਉਹਨਾਂ ਬੱਚਿਆਂ ਨਾਲ ਮੇਰੀ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਬੱਚਿਆਂ ਦਾ ਮਤਲਬ ਕਿ ਉਹਨਾਂ ਦੇ ਨਾਲ ਦੇ ਬੱਚਿਆਂ ਦਾ ਮੈਡੀਕਲ ਜਿਹੜਾ ਹੈਗਾ, ਸੋਰੀ, ਡਾਕੂਮੈਂਟ ਵੈਰੀਫਿਕੇਸ਼ਨ ਉਹ ਅਗਸਤ ਦੇ ਵਿੱਚ ਹੋ ਗਈ ਸੀ। ਪਰ ਜਿਹੜੀ ਇਹਨਾਂ ਬੱਚਿਆਂ ਦੀ ਮੈਡੀਕਲ ਹੈ, ਜਿਹੜੇ ਡਬਲਿਊ ਪੀ ਬੀ ਦੇ ਬੱਚਿਆਂ ਦਾ, ਜਿਨ੍ਹਾਂ ਦਾ ਮੁੱਦਾ ਹੁਣ ਮਤਲਬ ਕਿ ਇਹਨਾਂ ਦਾ ਇਸ਼ੂ ਜਿਹੜਾ ਹੁਣ ਆਪਾਂ ਕਹਿ ਸਕਦੇ ਕਲੀਅਰ ਕਰਤਾ, ਠੀਕ ਹੈ, ਇਹਨਾਂ ਦਾ ਜੋ ਵੀ ਮੈਟਰ ਸੀ ਉਹ ਸਾਰਾ ਹੁਣ ਸੋਲਵ ਕਰਤਾ, ਅਤੇ ਉਹਨਾਂ ਦਾ ਮੈਡੀਕਲ ਹੁਣ ਦੇਖ ਲਓ ਤੁਸੀਂ ਵੀ ਨਵੰਬਰ ਦੇ ਸਟਾਰਟਿੰਗ 'ਚ ਆਹ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਆ ਉਹ ਨਵੰਬਰ ਦੇ ਸਟਾਰਟਿੰਗ 'ਚ ਸਟਾਰਟ ਹੋਈ, ਠੀਕ ਹੈ। ਅਤੇ ਘੱਟੋ ਘੱਟ ਅਗਰ ਕਿਸੇ ਵੀ ਬੱਚੇ ਦੇ ਡਾਕੂਮੈਂਟ ਭੇਜੇ ਜਾਂਦੇ ਨੇ ਪੰਜਾਬੀ ਯੂਨੀਵਰਸਿਟੀ ਜਾਂ ਕਿਸੇ ਵੀ ਬੋਰਡ ਦੇ ਅੰਡਰ, ਤਾਂ ਦਸ ਤੋਂ ਪੰਦਰਾਂ ਦਿਨ ਲੱਗ ਜਾਂਦੇ ਆ, ਠੀਕ ਹੈ। ਇਸ ਤੋਂ ਬਾਅਦ ਜਦੋਂ ਇਹਨਾਂ ਦੇ ਡਾਕੂਮੈਂਟ ਵੈਰੀਫਿਕੇਸ਼ਨ ਹੋ ਕੇ ਆ ਜਾਊਗੀ, ਡਾਕੂਮੈਂਟ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਵੀ ਇਹਨਾਂ ਦੇ ਡਾਕੂਮੈਂਟ ਸਹੀ ਨੇ, ਮਤਲਬ ਇਹ ਕਿਸੇ ਵੀ ਫੇਕ ਜਾਅਲੀ ਤਰੀਕੇ ਦਾ ਕੋਈ ਡਾਕੂਮੈਂਟ ਨਹੀਂ ਗਾ, ਫਿਰ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਊਗੀ। ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਸੀ I D verification ਹੋਊਗੀ, ਉਹ ਚਲੋ ਇੱਕ ਜਾਂ ਦੋ ਦਿਨਾਂ ਦਾ ਕੰਮ ਆ। ਅਤੇ ਇਸ ਤੋਂ ਬਾਅਦ ਹੋਊ ਇਹਨਾਂ ਬੱਚਿਆਂ ਦਾ ਮੈਡੀਕਲ, ਠੀਕ ਹੈ। ਇਹ ਹੁਣ ਆਪਾਂ ਜਿਹੜੀ ਹੈਗੀ ਡਾਕੂਮੈਂਟ ਵੈਰੀਫਿਕੇਸ਼ਨ ਤੱਕ ਦੀ ਜਿਹੜਾ ਸਾਰਾ ਇਸ਼ੂ ਸੀਗਾ, ਜਿਹੜੀ ਚੀਜ਼ ਦਾ ਇਸ਼ੂ ਸੀ ਉਹ ਹੈਗਾ ਸੀ ਡਬਲਿਊ ਪੀ ਬੀ ਦੇ ਕੋਟੇ ਦਾ ਇਸ਼ੂ, ਜਿਸ ਕਰਕੇ ਦੋ ਹਜ਼ਾਰ ਚੌਵੀ ਦੀ ਜਿਹੜੀ ਜੁਆਇਨਿੰਗ ਹੈ ਉਹ ਲੇਟ ਹੋਈ ਹੋਈ ਹੈ, ਠੀਕ ਹੈ। ਇਹਦੇ ਵਿੱਚ ਕੋਈ ਪੰਜਾਬ ਸਰਕਾਰ ਦਾ ਜੋ ਆਪਾਂ ਕਹਿ ਸਕਦੇ ਹਾਂ ਲੈਣਾ ਦੇਣਾ ਨਹੀਂ ਹੈਗਾ ਵੀ ਜਿਹੜੀ ਪੰਜਾਬ ਸਰਕਾਰ ਜਾਂ ਆਪਾਂ ਕਹਿ ਸਕਦੇ ਕਿਸੇ ਵੀ ਅਦਾਰੇ ਦਾ ਆਪਾਂ ਇਸ 'ਚ ਨਾਂ ਨਹੀਂ ਲੈ ਸਕਦੇ ਵੀ ਇਹ ਲੇਟ ਹੋਇਆ ਹੋਇਆ। ਇਹ ਕਿਸੇ ਤਰੀਕੇ ਨਾਲ ਮਤਲਬ ਕਿ ਜਾਣਬੁੱਝ ਕੇ ਲੇਟ ਨਹੀਂ ਕੀਤਾ ਗਿਆ, ਇਹ ਸੀਰੀਅਸ ਇਸ਼ੂ ਸੀਗਾ ਜਿਸ ਨੂੰ ਧਿਆਨ 'ਚ ਰੱਖਦੇ ਹੋਏ ਤਾਂ ਕਿ ਕਿਸੇ ਆਪਾਂ ਕਹਿ ਸਕਦੇ ਕਿਸੇ ਦਾ ਹੱਕ ਨਾ ਦੱਬਿਆ ਜਾਵੇ, ਠੀਕ ਹੈ, ਸਾਰੇ ਬੱਚਿਆਂ ਨੂੰ ਮਤਲਬ ਕਿ ਉਹਨਾਂ ਦਾ ਮੌਕਾ ਮਿਲੇ, ਤਾਂ ਕਰਕੇ ਇਸ ਡਬਲਿਊ ਪੀ ਬੀ ਦੇ ਸਰਟੀਫਿਕੇਟਸ ਕਰਕੇ ਸਿਰਫ ਦੋ ਤੋਂ ਢਾਈ ਮਹੀਨੇ ਜਿਹੜਾ ਪ੍ਰੋਸੈਸ ਲੇਟ ਹੋਇਆ। ਅਤੇ ਹੁਣ ਜਿਹੜਾ ਮਤਲਬ ਕਿ ਸਾਰਾ ਮੈਟਰ ਇਹ ਸੋਲਵ ਹੋ ਚੁੱਕਿਆ। ਹੁਣ ਬਸ ਇਹ ਮਹੀਨੇ ਦੇ ਵਿੱਚ ਵਿੱਚ ਉਹਨਾਂ ਦੀ police verification, C I D verification ਅਤੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਕੰਪਲੀਟ ਹੋ ਜੂਗੀ ਅਤੇ ਜਿਹੜਾ ਮੈਡੀਕਲ ਇਹਨਾਂ ਦਾ ਉਹ ਵੀ ਹੋ ਜੂਗਾ। ਫਿਰ ਤੁਹਾਨੂੰ ਜਿਹੜੀ ਆਪਾਂ ਕਹਿ ਸਕਦੇ ਜੁਆਇਨਿੰਗ ਜੁਆਇਨਿੰਗ ਦੀ ਡੇਟ ਘੱਟੋ ਘੱਟ ਤੁਸੀਂ ਲਾ ਲਓ ਆਪਾਂ ਵੀ ਦਸੰਬਰ ਦੇ ਸਟਾਰਟਿੰਗ 'ਚ ਆ ਸਕਦੀ ਆ, ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਜੁਆਇਨਿੰਗ ਤੁਹਾਨੂੰ ਜਿਹੜੀ ਹੈਗੀ ਮਿਲ ਜੂਗੀ, ਠੀਕ ਹੈ। ਦੋ ਹਜ਼ਾਰ ਪੱਚੀ ਦੇ ਉੱਤਰਦੇ ਉੱਤਰਦੇ ਇਹ ਨਵੰਬਰ ਦੇ ਐਂਡ 'ਚ ਹੀ ਆ ਕੇ ਜਾਂ ਦਸੰਬਰ ਦੇ ਫਸਟ ਵੀਕ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਆ ਜੁਆਇਨਿੰਗ ਮਿਲ ਸਕਦੀ ਆ।
ਅਤੇ ਬਾਕੀ ਜਿਹੜਾ ਦੋ ਹਜ਼ਾਰ ਤੇਈ ਵਾਲਿਆਂ ਦਾ ਪ੍ਰੋਸੈਸ ਸੀ ਆ, ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਹਜੇ ਵੀ ਚੱਲ ਰਹੀ ਹੈ। ਉਹ ਜਨਵਰੀ ਫਰਵਰੀ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਨਿਬੜੂਗੀ। ਮੇ ਵੀ ਹੋ ਸਕਦਾ ਡਾਇਰੈਕਟ ਤੁਹਾਨੂੰ ਇੱਕ ਜਾਂ ਦੋ ਮਹੀਨੇ ਤੁਹਾਡੀ ਬਟਾਲੀਅਨ ਜਾਂ ਡਿਸਟ੍ਰਿਕਟ ਦੇ ਵਿੱਚ ਲਗਾ ਕੇ, ਜਦੋਂ ਦੋ ਹਜ਼ਾਰ ਤੇਈ ਵਾਲਿਆਂ ਦੀ ਜੁਆਇਨਿੰਗ ਆਹ ਟ੍ਰੇਨਿੰਗ ਕੰਪਲੀਟ ਹੋ ਗਈ, ਤਾਂ ਦੋ ਹਜ਼ਾਰ ਚੌਵੀ ਵਾਲੇ ਨੂੰ ਉੱਥੇ ਜਿਹੜਾ ਹੈਗਾ ਮਤਲਬ ਕਿ ਬੱਚਿਆਂ ਨੂੰ ਟ੍ਰੇਨਿੰਗ ਸੈਂਟਰਾਂ ਦੇ ਵਿੱਚ ਭੇਜ ਦਿੱਤਾ ਜਾਊਗਾ। ਹੁਣ ਟ੍ਰੇਨਿੰਗ ਸੈਂਟਰ ਕਿੱਥੇ ਕਿੱਥੇ ਨੇ? ਜਿਵੇਂ ਡਿਸਟ੍ਰਿਕਟ ਵਾਲਿਆਂ ਦੇ ਹੋ ਗਏ, ਆਪਾਂ ਕਹਿ ਸਕਦੇ ਇੱਕ ਤਾਂ ਕੁਛ ਬੱਚਿਆਂ ਦਾ ਲੱਡਾ ਕੋਠੀ ਆ ਜੂ, ਠੀਕ ਹੈ, ਲੱਡਾ ਕੋਠੀ ਸੰਗਰੂਰ 'ਚ ਆ ਜੂ, ਜਹਾਨ ਖੇੜਾ ਆ ਜੂਗਾ ਅਤੇ ਫਿਲੌਰ ਲਾਇਆ ਜਾਊਗਾ। ਅਤੇ ਇਹਨਾਂ ਮਤਲਬ ਕਿ ਟ੍ਰੇਨਿੰਗ ਸੈਂਟਰਾਂ ਦੇ ਵਿੱਚ ਇਹਦੇ ਬਾਰੇ ਆਪਾਂ ਇੱਕ ਸੈਪਰੇਟ ਵੀਡੀਓ ਬਣਾ ਦਾਂਗੇ ਕਿ ਕਿੱਥੇ ਕਿ ਜਿਹੜੇ ਬੱਚਿਆਂ ਦੀ ਜਿਹੜੀ ਹੈਗੀ ਆ ਟ੍ਰੇਨਿੰਗ ਕਿੱਥੇ ਲੱਗਦੀ ਆ, ਅਤੇ ਇਹ ਤੁਹਾਨੂੰ ਟ੍ਰੇਨਿੰਗ ਸੈਂਟਰਾਂ ਦੇ ਵਿੱਚ ਭੇਜ ਦਿੱਤਾ ਜਾਊਗਾ। ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦੀ। ਅਤੇ ਮੈਂ ਜਿਹੜਾ ਹੈਗਾ ਇਹ ਤਾਂ ਮੈਂ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਦੋ ਹਜ਼ਾਰ ਚੌਵੀ ਦਾ ਪੂਰਾ ਡਾਟਾ ਆਪਾਂ ਕਹਿ ਸਕਦੇ ਹਾਂ, ਤੁਹਾਨੂੰ ਪੂਰਾ ਜਿਹੜਾ ਰੀਜ਼ਨ ਹੈ ਜੁਆਇਨਿੰਗ ਲੇਟ ਹੋਣ ਦਾ, ਉਹ ਤੁਹਾਨੂੰ ਸਾਰਾ ਕੁਛ ਦੱਸਿਆ ਅਤੇ ਇਹਦੇ ਵਿੱਚ ਕੀ ਕੀ ਰੀਜ਼ਨ ਹੈ। ਅਤੇ ਹੁਣ ਜਿਹੜੇ ਹਾਂ ਕੁਛ ਅਗਰ ਕਿਸੇ ਨੇ ਐਜ਼ ਏ ਪ੍ਰੂਫ ਚੈੱਕ ਕਰਨਾ ਤਾਂ ਤਰਨ ਤਾਰਨ ਡਿਸਟ੍ਰਿਕਟ, ਠੀਕ ਹੈ, I R B ਜਿਹੜੀ ਸੰਗਰੂਰ ਆ, ਸ਼ਾਇ ਸ਼ਾਇਦ ਉਹ ਸੈਵਨ ਆ, ਇਹ ਨਹੀਂ ਆਪਾਂ ਹਾਂ ਸੈਵਨ ਆ ਗਈ, ਠੀਕ ਹੈ। ਅਤੇ ਪਟਿਆਲੇ ਬਟਾਲੀਅਨ ਹੈਗੀ, ਪੀ ਏ ਪੀ ਛੱਤੀ ਬਟਾਲੀਅਨ, ਇਹਨਾਂ 'ਚ ਉਹ ਕੈਂਡੀਡੇਟ ਹੈਗੇ ਨੇ ਡਬਲਿਊ ਪੀ ਪੀ ਵਾਲੇ, ਠੀਕ ਹੈ। ਤਾਂ ਅਗਰ ਕਿਸੇ ਨੂੰ ਲੱਗਦਾ ਕਿ ਹਾਂ ਇਹ ਮਤਲਬ ਕਿ ਸਭ ਕੁਛ ਝੂਠ ਹੋ ਸਕਦਾ, ਤਾਂ ਤੁਸੀਂ ਡਬਲਿਊ ਪੀ ਪੀ ਦੇ ਕੈਂਡੀਡੇਟਸ ਇਹਨਾਂ ਅਗਰ ਕੋਈ ਤਿੰਨਾਂ ਜ਼ਿਲ੍ਹੇ ਜਾਂ ਬਟਾਲੀਅਨਸ 'ਚੋਂ ਕਿਸੇ ਨਾਲ ਕੋਈ ਅਟੈਚ ਹੈਗਾ ਤਾਂ ਉਹਨੂੰ ਪੁੱਛ ਸਕਦਾ। ਇਹੀ ਰੀਜ਼ਨ ਹੈ ਜਿਹੜਾ ਮਤਲਬ ਕਿ ਸੌ ਪਰਸੈਂਟ ਸ਼ੋਰ ਅਤੇ ਸਹੀ ਰੀਜ਼ਨ ਹੈ। ਇਸ ਤੋਂ ਬਿਨਾਂ ਕੋਈ ਰੀਜ਼ਨ ਨਹੀਂ ਹੈਗਾ ਤੁਹਾਡੀ ਜੁਆਇਨਿੰਗ ਲੇਟ ਹੋਣ ਦਾ, ਠੀਕ ਹੈ। ਜਦੋਂ ਤੱਕ ਇਹਨਾਂ ਬੱਚਿਆਂ ਦਾ ਪ੍ਰੋਸੈਸ ਨਹੀਂ ਹੁੰਦਾ ਤਾਂ ਇਹਨਾਂ ਬੱਚਿਆਂ ਦੇ ਪ੍ਰੋਸੈਸ ਤੋਂ ਬਿਨਾਂ ਤੁਹਾਡੀ ਜੁਆਇਨਿੰਗ ਨਹੀਂ ਹੋਊਗੀ। ਸਾਰੇ ਜਿਹੜੇ ਬੈਚ ਦੀ ਜੁਆਇਨਿੰਗ ਇੱਕ ਟਾਈਮ 'ਤੇ ਇਕੱਠੀ ਹੋਊਗੀ, ਠੀਕ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦੀ। ਹੁਣ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦਾ ਦੇਖੋ, ਤੁਹਾਡਾ ਫਿਜ਼ੀਕਲ ਹੋ ਚੁੱਕਿਆ ਹੈ। ਫਿਜ਼ੀਕਲ ਤੋਂ ਬਾਅਦ ਤੁਹਾਡੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਤੁਹਾਡੀ ਡੀ ਵੀ ਹੋਣੀ ਆ। ਡੀ ਵੀ ਕਿੱਥੇ ਹੋਣੀ ਆ? ਡੀ ਵੀ ਹੋਣੀ ਤੁਹਾਡੀ ਬਿਆਸੀ ਬਟਾਲੀਅਨ ਚੰਡੀਗੜ੍ਹ ਆ। ਅਤੇ ਇਹਦੀ ਜਿਹੜੀ ਡੇਟ ਹੈ ਉਹ ਮਿਡ ਆਫ ਨਵੰਬਰ ਤੱਕ ਤੁਹਾਨੂੰ ਸਾਰੀ ਅਪਡੇਟ ਇਹਦੀ ਦੇਖਣ ਨੂੰ ਮਿਲ ਜੂਗੀ ਕਿ ਮਿਡ ਆਫ ਨਵੰਬਰ ਦੇ ਵਿੱਚ ਹੀ ਤੁਹਾਡੀ ਡੀ ਵੀ ਸਟਾਰਟ ਹੋ ਕੇ ਅਤੇ ਸੱਤ ਅੱਠ ਦਿਨਾਂ ਦੇ ਵਿੱਚ ਡੀ ਵੀ ਕੰਪਲੀਟ ਹੋ ਜੂ। ਅਤੇ ਇੱਕ ਆਪਾਂ ਡਾਕੂਮੈਂਟਸ ਲਈ ਸਪੈਸ਼ਲ ਵੀਡੀਓਜ਼ ਬਣਾ ਰੱਖੇ ਨੇ ਕਿ ਅਗਰ ਕਿਸੇ ਦੀਆਂ ਕੋਈ ਬੱਚੇ ਦੀਆਂ ਗਲਤੀਆਂ ਨੇ ਤਾਂ ਹੁਣ ਜਿਹੜੇ ਆਪਣੇ ਡਾਕੂਮੈਂਟਸ ਆ ਉਹ ਹੁਣ ਅਪਡੇਟ ਕਰਵਾ ਸਕਦਾ। ਡਾਕੂਮੈਂਟ ਵੈਰੀਫਿਕੇਸ਼ਨ ਹੋਣ ਸਮੇਂ ਤੁਹਾਨੂੰ ਇੱਕ ਜਾਂ ਦੋ ਦਿਨਾਂ ਦਾ ਟਾਈਮ ਮਿਲ ਜੂ, ਇਸ ਤੋਂ ਵੱਧ ਤੁਹਾਨੂੰ ਟਾਈਮ ਨਹੀਂ ਮਿਲੂਗਾ ਅਤੇ ਨਾ ਹੀ ਤੁਹਾਨੂੰ ਇਹ ਹੈਗਾ ਵੀ ਦਸ ਤੋਂ ਬਾਰਾਂ ਦਿਨਾਂ ਦਾ ਟਾਈਮ ਦਿੱਤਾ ਜਾਊਗਾ, ਸਿਰਫ ਇੱਕ ਜਾਂ ਦੋ ਦਿਨਾਂ ਦਾ ਟਾਈਮ ਮਿਲੂਗਾ। ਉਦੋਂ ਤੁਹਾਥੋਂ ਕੁਛ ਨਹੀਂ ਹੋਣਾ। ਤਾਂ ਕਿਰਪਾ ਕਰਕੇ ਆਪਣੇ ਅਗਰ ਡਾਕੂਮੈਂਟਸ ਦੇ ਵਿੱਚ ਗਲਤੀ ਆ ਤਾਂ ਡਾਕੂਮੈਂਟਸ ਨੂੰ ਸਹੀ ਕਰਵਾ ਲਓ, ਠੀਕ ਹੈ। ਅਤੇ ਕੋਈ ਵੀ ਹੋਰ ਵੀ ਇਸ਼ੂ ਮਤਲਬ ਕਿ ਉਹਨੂੰ ਸ ਸਹੀ ਕਰਵਾ ਕੇ ਹੁਣ ਦੇਖ ਕੇ ਰੱਖ ਲਓ ਮੌਕੇ 'ਤੇ, ਇਹ ਇਹ ਨਾ ਹੋਵੇ ਕਿ ਤੁਹਾਨੂੰ ਜਿਹੜਾ ਹੈਗਾ ਭਰਤੀ 'ਚੋਂ ਬਾਹਰ ਕਰ ਦਿੱਤਾ ਜਾਵੇ, ਕਿਉਂਕਿ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਵੀ ਪੱਚੀ ਸੌ ਤੋਂ ਪਲੱਸ ਅਤੇ ਤਿੰਨ ਹਜ਼ਾਰ ਅਤੇ ਪੱਚੀ ਸੌ ਦੇ ਵਿਚਾਲੇ ਵਿਚਕਾਰ ਜਿਹੜਾ ਹੈਗਾ ਬੰਦਿਆਂ ਨੂੰ, ਸਟੂਡੈਂਟਸ ਨੂੰ, ਕੈਂਡੀਡੇਟਸ ਨੂੰ ਬੁਲਾਇਆ ਜਾਊਗਾ ਡਾਕੂਮੈਂਟ ਵੈਰੀਫਿਕੇਸ਼ਨ ਲਈ। ਅਗਰ ਇਹ 'ਚੋਂ ਸੌ ਸਟੂਡੈਂਟਸ, ਦੋ ਸੌ ਸਟੂਡੈਂਟਸ ਦਾ ਡਾਟਾ ਗਲਤ ਹੋ ਜਾਂਦਾ ਤਾਂ ਉੱਥੇ ਕੋਈ ਫਰਕ ਨਹੀਂ ਪਊਗਾ, ਠੀਕ ਹੈ। ਉਹਨਾਂ ਨੇ ਪਹਿਲਾਂ ਤਾਂ ਹੀ ਵੱਧ ਬੁਲਾਏ ਨੇ ਤਾਂ ਜੋ ਤੁਹਾਡੇ ਡਾਕੂਮੈਂਟਸ ਅਗਰ ਕਿਸੇ ਬੱਚੇ ਦੇ ਗਲਤ ਨੇ ਤਾਂ ਉਹਨਾਂ ਨੂੰ ਭਰਤੀ ਦੇ ਵਿੱਚੋਂ ਬਾਹਰ ਕੀਤਾ ਜਾਊਗਾ ਅਤੇ ਸਹੀ ਡਾਕੂਮੈਂਟਸ ਵਾਲਿਆਂ ਨੂੰ, ਚਾਹੇ ਉਹਨਾਂ ਦੇ ਘੱਟ ਨੰਬਰ ਹੀ ਹੋਣ, ਸਹੀ ਨੰਬ ਸਹੀ ਡਾਕੂਮੈਂਟਸ ਵਾਲਿਆਂ ਦੇ, ਤਾਂ ਉਹਨਾਂ ਨੂੰ ਰੱਖਿਆ ਜਾਊਗਾ। ਚਾਹੇ ਤੁਹਾਡੇ ਅੱਸੀ ਨੱਬੇ ਨੰਬਰ ਨੇ, ਪਰ ਤੁਹਾਡੇ ਡਾਕੂਮੈਂਟ 'ਚ ਕੋਈ ਪ੍ਰੋਬਲਮ ਆ ਗਈ ਤਾਂ ਤੁਹਾਨੂੰ ਬਾਹਰ ਕਰ ਦਿੱਤਾ ਜਾਊਗਾ, ਠੀਕ ਹੈ। ਤਾਂ ਕਿਰਪਾ ਕਰਕੇ ਆਪਣੇ ਜਿਹੜੇ ਡਾਕੂਮੈਂਟਸ ਨੇ ਉਹਨਾਂ ਨੂੰ ਕੰਪਲੀਟ ਕਰਵਾ ਕੇ ਰੱਖੋ।
ਤੇ ਬਾਕੀ ਅੱਜ ਦੀ ਇਨਫੋਰਮੇਸ਼ਨ ਸਿਰਫ ਇੰਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੇ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਤੁਹਾਡਾ ਕੋਈ ਵੀ ਡਾਊਟ ਹੁੰਦਾ ਤਾਂ ਕਮੈਂਟ ਕਰ ਦਿਆ ਕਰੋ। ਤੇ ਬਾਕੀ ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.